ਮੱਲੇ ਆਏ ਵੇ ਆ ਪੱਥਰ ਲੈਣ ਬਾਥਰੂਮਾਂ ਦੇ ਵਿੱਚ ਲਾਉਣ ਵਾਸਤੇ। ਵਧੀਆ ਲੈ ਚੱਲੇ ਆ, ਗੱਟੇ ਲੱਦੀ ਜਾਂਦੇ ਆ ਮਗਰਲੇ ਪਾਸੇ ਅੱਡੇ ਤੇ। ਮਿਸਤਰੀ ਮੂਹਰੇ ਲੱਗਿਆ, ਬਸ ਉਹਦਾ ਕੰਮ ਘੰਟੇ ਕੁ ਦਾ ਰਹਿੰਦਾ ਤੇ ਉਦੋਂ ਨੂੰ ਅਸੀਂ ਪਹੁੰਚ ਜਾਣਾ। ਪੱਪੂ, ਗੇਲੀ, ਜੰਟਾ ਤੇ ਮੈਂ, ਅਸੀਂ ਚਾਰੇ ਆਏ ਆ। ਚਾਰੇ ਜਾਣੇ ਆਏ ਆ ਤੇ ਆ ਕੇ ਤੇ ਲੱਦ ਕੇ ਲੈ ਚੱਲੇ ਆ। ਤੇ ਹੁਣ ਪੱਪੂ ਹੋਣਾਂ ਨੇ ਚੜ੍ਹ ਜਾਣਾ ਮਗਰਲੇ ਪਾਸੇ ਤੇ ਚੱਲ ਬਾਈ।
ਚਲੋ ਜੀ।
ਚੱਲ ਬਾਈ, ਚੱਲ ਕੇਰਾਂ। ਬਹਿ ਗਏ ਜਵਾਕ? ਚੱਲ ਬਈ। ਲੈ ਵੀ ਹੁਣ ਅਸੀਂ ਮੱਲਿਓਂ ਲੱਗੇ ਆ ਤੁਰਨ ਪੱਥਰ ਲੈ ਕੇ। ਜੰਟਾ ਚਲਾਉਂਦਾ ਗੱਡੀ। ਸੋਨੇ ਚੋਂ ਤੋੜ ਲੈਂਦੇ ਕੋ। ਤੇ ਹੁਣ ਅਸੀਂ ਦੋ ਨੂੰ ਪਾ ਤੇ ਚੱਲਿਆ ਮੋੜ ਤੇ ਗੱਡੀ ਰਸੂਲਪੁਰ ਨੂੰ ਮੱਲੇ ਤੋਂ। ਲੈ ਵੀ ਟਿਕਵਾਂ ਟਿਕਵਾਂ ਚੱਲੀਂ ਮਿੱਤਰਾ, ਰਾਹ ਹੈਗਾ ਖਰਾਬ ਆਪਣਾ।
ਇਹਦੇ ਨਾਲ ਉਸੇ ਰਾਹ ਚੱਲਦੇ।
ਮੈਂ ਤਾਂ ਚੱਕਦੇ ਉਸੇ ਰਾਹ ਹੀ ਆਹੋ।
ਹੈਂ?
ਉਸੇ ਰਾਹ ਹੀ ਚੱਕਦੇ ਇੱਥੋਂ ਬੈਕ ਕਰਕੇ। ਹੋਰ। ਆਹੋ, ਇੱਥੋਂ ਹੁਣ ਜਿਹੜਾ ਡਰੇਨ ਜੀ ਆ ਉਹ ਵੀ ਬਹੁਤ ਖਰਾਬ ਆ ਰਾਹ। ਇੱਕ ਮਿੰਟ ਵੀਰੇ, ਇੱਕ ਮਿੰਟ। ਚੱਲ।
ਖੜ ਜਾ ਹੁਣ, ਤੂੰ ਆਪ ਉੱਥੇ ਹੀ ਰੱਖ ਦੇਣਾ ਭੈਣ ਦਿਆ।
ਪੂਰੇ ਇਧਰੋਂ ਬੱਸ ਵਾਲਾ ਵਜਾਉਂਦਾ ਹਾਰਨ ਵੀ ਛੇਤੀ ਉਹਨੂੰ ਦਿਓ ਰਾਹ।
ਆ ਤੈਨੂੰ ਬਾਹਲੀ ਹੁੰਦੀ ਆ।
ਕੀ ਆਂਹਦਾ ਸੀ?
ਕਹਿੰਦਾ ਆਹ ਫੜ ਲੈ ਨੂੰ ਚਲਾਉਣੀ ਤਾਂ ਆਉਂਦੀ ਨਹੀਂ, ਹੱਸਦਾ ਗੇਲਾ ਹੀ ਡਾਂਗੀ ਵਾਲਾ।
ਅੱਛਾ, ਅੱਛਾ। ਆ ਜਾਓ ਬਾਈ, ਚੱਲ ਗਏ।
ਨੇੜੇ ਨੇੜੇ ਪਿੰਡਾਂ 'ਚ ਯਾਰ ਬਹੁਤ ਇਹਨਾਂ ਦਾ ਬਾਈ ਵਿਕਦਾ। ਹੁਣ ਇੱਥੇ ਨੇੜੇ ਸਾਰਿਆਂ ਨੂੰ ਲੋਟ ਵੱਲ ਜਾਣਾ, ਇੱਕ ਤਾਂ ਨੇੜੇ ਆ ਜਾਂਦੇ ਆ ਬੰਦੇ। ਮੱਲੇ ਵਾਲਾ ਅੱਡਾ, ਬੱਸ ਅੱਡਾ, ਮੱਲਾ ਪਿੰਡ ਨਿਗਾਹ ਦੇ ਬਹਿਨ ਚੋਦ ਕੋ। ਵਾਹ ਮੱਲੇ ਵਾਲਿਓ, ਵਾਹ ਮੱਲੇ ਵਾਲਿਓ ਤੁਹਾਡੇ, ਵਾਹ ਮੱਲੇ ਵਾਲਿਓ ਤੁਹਾਡੇ। ਇਹ ਸੜਕ ਹੈ, ਇਹ ਸੜਕ ਹੈ। ਚੱਕ ਮੱਲਾ ਜਗਰਾਉਂ ਵਾਲੀ ਸੜਕ ਵਧੀਆ, ਟਾਪੋ ਟਾਪ। ਜਗਰਾਉਂ ਵਾਲੀ ਸੜਕ ਆ ਟਾਪੋ ਟਾਪ। ਉੱਥੋਂ ਆਪਾਂ ਹੋ ਜਾਂਗੇ ਰਸੂਲਪੁਰ ਨੂੰ, ਉਹ ਵੀ ਸੜਕ ਚੰਗੀ ਆ। ਜਾਂਦੀ ਕਿੰਨੇ ਕਿਲੋਮੀਟਰ ਤੇ ਆ?
ਇਹ ਤਾਂ ਗੇਰੀ ਤੀਜਾ।
60 ਤੇ। ਉਹਦੇ ਵਾਲਾ ਆਨੰਦਪੁਰ ਜਦੇ ਗਏ, ਉਹਦੇ ਆਇਆ ਨਜ਼ਾਰਾ ਭਜਾਉਣ ਦਾ। ਆਹੋ ਆ ਗਏ ਭੈਣ ਦੇ ਫੁੱਫੜ ਆਪਦੀ ਦੇ। ਉਹ ਆ ਮੱਲੇ ਵਾਲਾ ਸੂਬੇਦਾਰ, ਨਾਇਬ ਸੂਬੇਦਾਰ ਸ਼ਹੀਦ ਕਰਨੈਲ ਸਿੰਘ ਸਿੱਧੂ। ਉੱਥੇ ਮਾਟਾ ਇੱਕ ਆਲਾ ਸਿਉਂਦਾ, ਬਹੁਤ ਪੁਰਾਣਾ ਮਾਟਾ, ਉਹ ਵੀ ਸ਼ਹੀਦ ਹੋਇਆ ਵਾ। ਇੱਕ ਇਹ ਮੱਲੇ ਦਾ ਕਰਨਲ ਹੋ ਗਿਆ, ਕਰਨਲ ਸੂਬੇਦਾਰ ਹੈ, ਨਾਇਬ ਸੂਬੇਦਾਰ। ਇੱਕ ਉਹ ਆ ਗਿਆ ਮਾਟਾ, ਇਹ ਮਾਟਾ ਆਲਾ ਸਿੰਘ ਦੇ ਨਾਂ ਦਾ ਆ ਦੇ ਆਹਾ ਮਾਟਾ ਆਹ ਲੰਘ ਗਿਆ ਵਾ। ਕਣਕਾਂ ਦਾ ਮੱਲਾ ਸਾਰੀਆਂ ਹੀ ਆਈਆਂ ਪਈਆਂ ਕਿ ਨਹੀਂ?
ਵਾਹ।
ਜਮਾ ਮਰੂੰਡਾ ਬਣੀਆਂ ਪਈਆਂ ਹੁਣ ਬਸ। ਵਿਸਾਖੀ ਵਿਸਾਖੀ ਕਰਦੀਆਂ, ਵਿਸਾਖੀ ਵਿਸਾਖੀ ਵਿਸਾਖੀ। ਆ ਗਿਆ ਮੱਲਾ ਇੱਥੇ ਬਹੁਤ 2-3 ਸਾਲ ਲਹਿਰੇ ਲਏ ਆ। ਉਹ ਜਗ੍ਹਾ ਆ ਪਹੀ ਜਾਂਦੀ ਉਹਨਾਂ ਦੇ ਖੇਤ ਨੂੰ ਉਹ। ਇਹ ਤਾਂ ਇਹੋ ਜਿਹੀ ਸੜਕ ਹੋਵੇ ਫਿਰ ਕੱਲਿਆਂ ਵਾਸਤੇ ਕਿ ਨਹੀਂ?
ਹਾਂ।
ਫੇਰ ਆਉਂਦਾ ਨਜ਼ਾਰਾ ਵੀ ਮੂਹਰੋਂ ਨਾ ਕੋਈ ਚੀਜ਼ ਆਵੇ।
ਹੁਣ 80 ਨੂੰ ਫਾਟੇ ਵੱਢਦੀ ਜਾਂਦੀ ਆ।
ਆ ਵੀ ਪੱਥਰ ਇਹਨਾਂ ਦਾ ਹੀ ਆ।
ਹਾਂ।
ਇੱਥੇ ਪਿਆ ਹੁੰਦਾ। ਹੁਣ ਜਾਂਦੀ ਆ 80 ਤੇ ਲੈ।
ਅਜੇ ਦੋ ਗੇਰ ਹੋਰ ਪਏ ਆ।
ਹਾਂ, ਦੋ ਗੇਰ ਪਏ ਆ, ਹੋਰ 80 ਤੇ ਜਾਂਦੀ ਆ।
ਜਾਂਦੀ ਆ ਨੋਵਾ ਗੱਡੀ ਦੇ ਮਗਰੇ ਹੀ ਲੱਗੀ, ਆਪਦੇ ਆਪ ਨੂੰ ਘੁੰਮਦੀ ਆ ਗੱਡੀ ਨੋਵਾ ਵੀ। ਮਾੜੇ ਜੇ ਵਜਨ ਤੇ ਤਾਂ ਸ਼ੂਕਾਂ ਪਾਉਂਦੀ ਆ
ਹਾਂ,
ਗੱਡੀ। ਗੱਡੀ ਆ ਮੱਲਾ ਨਜ਼ਾਰਾ ਆ ਗਿਆ ਉਦੋਂ ਗੱਡੀ ਲੈਣ ਦਾ। ਫੇਰ ਹੀ ਸਵਾਦ ਆਉਂਦਾ ਯਾਰ ਜਦੋਂ ਪੂਰੀ ਚੋਟ।
ਬਾਬੇ ਨੇ ਕਿਹਾ ਸੇਵਾਦਾਰ ਮੇਰੇ ਭੱਜੇ ਫਿਰਦੇ ਗੱਡੀਆਂ ਦੇਈਏ ਇਹਨਾਂ ਨੂੰ।
ਹਾਂ, ਲੈ ਲੈ ਘੜੋਕਾ।
ਹਾਂ
ਹਾਂ, ਫੇਰ ਆ ਕੇ ਗੱਡੀ ਮਿਲ ਗਈ, ਗੱਡੀ ਤੋਂ ਫਿਰ ਚੋਟੀ ਦੀ ਗੱਡੀ ਮਿਲ ਗਈ।
ਹਾਂ,
ਜੇਸੀਬੀ ਚੱਲ ਰਹੀ ਆ ਮੱਲਾ। ਇੱਟਾਂ ਚੱਲਦੀਆਂ ਭੱਠੇ ਦੀਆਂ, ਇੱਟਾਂ ਚੱਲਦੀਆਂ ਭੱਠੇ ਦੀਆਂ ਇੱਟਾਂ। ਹੋ ਇੱਥੋਂ ਮੁੜਨਾ ਪੇਪਲੇ ਕੋਲੋਂ ਆਪਾਂ, ਮੱਲਾ ਪਿੱਪਲ ਕੋਲੋਂ ਮੁੜਨਾ ਇੱਥੋਂ ਆਪਾਂ। ਦੇਈ ਜਾਂਦਾ ਜੌਂਡੀਅਰ, ਦੇਈ ਜਾਂਦਾ ਜੌਂਡੀਅਰ, ਹਰਾ ਜੌਂਡੀਅਰ।
ਜੂਸ ਪੀਣਾ ਗੰਨੇ ਦਾ?
ਕੀ ਹੈ?
ਇਹ ਮੈਂ ਤਾਂ ਕਹਿੰਦਾ ਯਾਰ ਕਿਆ ਕਰਾਂ,
ਰੋਕ ਲੋ, ਰੋਕ ਲੋ, ਇੱਥੇ ਘੜਿਆਲਾ। ਉਹਨੂੰ ਕਹਾ ਬਣਾ ਯਾਰ ਚਾਰ ਗਲਾਸ ਵਧੀਆ ਲੂਣ ਨਾਲ ਪਾ ਕੇ ਕਰਾ। ਉਹ ਚਾਰ ਗਲਾਸ ਬਣਾ ਦੇ ਵਧੀਆ ਲੂਣ ਜਾ ਪਾ ਕੇ। ਚਾਰ ਗਲਾਸ ਬਣਾ ਦੇ, ਚਾਰ ਗਲਾਸ।
ਚਾਰ ਵਾਲਾ ਚਾਰ ਬਾਕੀ ਨਾ ਇੱਕ ਪਾਸੇ ਜਾਵਾਂ ਜਿਵੇਂ ਚੱਕ ਕੇ ਲਾਈ ਹੁੰਦੀ।
ਇਹਨੂੰ ਕਹਾ ਚਾਰ ਗਲਾਸ ਬਣਾ ਦੇ ਵਧੀਆ ਲੂਣ ਨਾਲ ਪਾ ਕੇ ਕਰਾਂ। ਗੰਨੇ ਦਾ ਜੂਸ ਪੀਨੇ ਆਪਾਂ, ਗੰਨੇ ਦਾ ਜੂਸ ਅੱਜ ਯਾਰ। ਗੱਲ ਆ ਕੋਈ ਕਰਾਂ। ਹੈਂ, ਆ ਗਿਆ ਬਾਈ? ਬਹੁਤ ਠੀਕ ਹੈ। ਹੈਂ,
ਇਹਦਾ ਡੀਜ਼ਲ ਲੈਣ ਚੱਲਿਆ ਇਹ।
ਉਹ ਤੇਰਾ ਭਲਾ ਹੋ ਜੇ। ਬਹੁਤ ਨਹੀਂ, ਮਾੜੇ ਦਾ ਕੰਮ ਮਾੜਾ ਹੀ ਹੁੰਦਾ ਯਾਰ। ਗਰੀਬ ਵਿਚਾਰਾ ਹੈ, ਹੁਣ ਕਿੱਥੋਂ ਡੀਜ਼ਲ ਲੈਣ ਜਾਊਗਾ ਇਹ ਤੁਰ ਕੇ ਵਾਲਾ।
ਖੜਾ ਦੇਖੀ ਜਾਂਦਾ, ਕੋਈ ਆਉਂਦਾ ਲਿਆ ਕੇ ਰੱਖ ਦੂੰ।
ਓਏ ਆਹੋ, ਵੀ ਤੂੰ ਕਿਸੇ ਨੂੰ ਹੱਥ ਦੇ ਕੇ ਜਾਂ ਕਿਸੇ ਤੋਂ ਗੱਡੇ ਟਰੈਕਟਰ ਵਾਲੇ ਤੋਂ ਲੈ ਲਾ। ਵੀ ਲੈ ਭਾਈ ਆਪਦੇ ਪੈਸੇ ਚੱਕ, ਤੂੰ ਗਾਂਹ ਤੋਂ ਪਵਾ ਕੋਈ ਪੈਪ ਪੂਪ ਕੋਲੇ ਰੱਖ।
ਹਾਂ। ਉਹਦਾ ਡੀਜ਼ਲ ਪਿਆ ਤੇਰਾ ਕੰਮ ਹੀ ਨਹੀਂ ਚੱਲਣਾ।
ਓਏ ਆਹ ਤੂੰ ਘਰੋਂ ਹੀ ਲੈ ਕੇ ਤੁਰ ਜਾ ਰੋਜ਼ ਹੀ।
ਹਾਂ।
ਪਤਾ ਵੀ ਦੱਸ ਇੱਥੇ ਆ ਕੇ ਤੂੰ ਕਿਤੇ
ਮੈਂ ਤੇਰਾ 12:30, 1 ਵੱਜਣ ਵਾਲਾ ਵਾ।
1 ਵਜੇ ਨੇ, ਇਸ ਵੇਲੇ ਤਾਂ ਲੋਕ ਪੀਂਦੇ ਆ।
ਹਾਂ, ਹੁਣ ਤੂੰ ਡੀਜ਼ਲ ਵਾਲਾ ਤੁਰਦਾ।
ਹਾਂ, ਦੁਪਹਿਰੇ ਫੇਰ 2 ਘੰਟੇ ਬੰਦਿਆਂ ਨੇ ਪੈ ਜਾਣਾ, ਆਥਣੇ ਫੇਰ ਚੱਲਦੇ ਆ। ਆਹ ਪੂਰਾ ਹੁਣ ਪੂਰਾ ਫੁੱਲ ਟਾਈਮ ਸੀ ਦਾ ਜੂਸ ਦਾ।
ਹਾਂ।
ਇਹ ਇਹਨੇ ਲੰਘਾ ਲੈਣਾ ਡੀਜ਼ਲ ਚ, ਬਸ ਸਰ ਗਿਆ। ਮਾੜੇ ਦੇ ਮਾੜੇ ਕਰਮ ਯਾਰ। ਗੱਲਾਂ ਸੱਚੀਆਂ ਬਾਈ, ਕੋਈ ਵੀ ਕਾਰਜ ਆ ਸਾਰਾ ਤਕੜੇ ਦੇ ਸਰਦੇ ਬੰਦੇ ਦਾ।
ਹਾਂ।
ਕੋਈ ਵੀ ਬਿਜ਼ਨਸ ਚਲਾਉਣਾ ਤੂੰ, ਕੋਈ ਦੁਕਾਨਦਾਰੀ ਚਲਾਉਣੀ ਆ ਤਾਂ ਵੀ ਪੈਸੇ ਦੀ ਖੇਡ ਆ। ਤੇਰੇ ਕੋਲੇ ਚਾਰ ਹੈਗੇ ਆ ਤਾਂ ਆਪਦਾ ਕੰਮ ਚਲਾ ਲਾ, ਤੇ ਨਹੀਂ ਸਤਨਾਮ ਵਾਹਿਗੁਰੂ।